ਇਹ ਸੁਣ ਪੈਣ ਦਿਆ ਵੀਰਾ ਵੇ ਤੇਰਾ ਸੋਨੇ ਵਰਗਾ ਚੀਰਾ, ਸੁਣ ਪੈਣ ਦਿਆ ਵੀਰਾ ਵੇ ਤੇਰਾ ਸੋਨੇ ਵਰਗਾ ਚੀਰਾ, ਗੱਲ ਤੂੰ ਸੱਚੀ ਜਾਣੀ ਵੇ। ਏਨਾ ਸੁੱਟ ਦੇਣੀ ਆ, ਏਨਾ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਏਨਾ ਸੁੱਟ ਦੇਣੀ ਆ, ਏਨਾ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਏਨਾ ਸੁੱਟ ਦੇਣੀ ਆ,
ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ।
ਇਹ ਸੁਣ ਪੈਣ ਦਿਆ ਵੀਰਾ ਵੇ ਤੇਰਾ ਸੋਨੇ ਵਰਗਾ ਚੀਰਾ, ਸੁਣ ਪੈਣ ਦਿਆ ਵੀਰਾ ਵੇ ਤੇਰਾ ਸੋਨੇ ਵਰਗਾ ਚੀਰਾ, ਗੱਲ ਤੂੰ ਸੱਚੀ ਜਾਣੀ ਵੇ। ਏਨਾ ਸੁੱਟ ਦੇਣੀ ਆ, ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਏਨਾ ਸੁੱਟ ਦੇਣੀ ਆ, ਸੁੱਟ
ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ।
ਇੱਥੇ ਤੇਰੇ ਵਰਗੇ ਕਈ ਬਰਾਤੀ ਆਉਂਦੇ ਨੇ, ਇੱਥੇ ਤੇਰੇ ਵਰਗੇ ਕਈ ਬਰਾਤੀ ਆਉਂਦੇ ਨੇ,
ਇੱਥੇ ਤੇਰੇ ਵਰਗੇ ਕਈ ਬਰਾਤੀ ਆਉਂਦੇ ਨੇ, ਇੱਥੇ ਤੇਰੇ ਵਰਗੇ ਕਈ ਬਰਾਤੀ ਆਉਂਦੇ ਨੇ।
ਉਹ ਤੇ ਕੰਧ ਦੇ ਲਾਗੋਂ ਪਰਾਂ ਹੀ ਮੰਜਾ ਡਾਉਂਦੇ ਨੇ, ਉਹ ਤੇ ਕੰਧ ਦੇ ਲਾਗੋਂ ਪਰਾਂ ਹੀ ਮੰਜਾ ਡਾਉਂਦੇ ਨੇ,
ਉਹ ਤੇ ਕੰਧ ਦੇ ਲਾਗੋਂ ਪਰਾਂ ਹੀ ਮੰਜਾ ਡਾਉਂਦੇ ਨੇ, ਉਹ ਤੇ ਕੰਧ ਦੇ ਲਾਗੋਂ ਪਰਾਂ ਹੀ ਮੰਜਾ ਡਾਉਂਦੇ ਨੇ।
ਵੇ ਤੂੰ ਆਪਣੀ ਜਾਨ ਬਚਾ ਲੈ, ਇਹ ਤੂੰ ਆਪਣੀ ਜਾਨ ਬਚਾ ਲੈ, ਗੱਲ ਤੂੰ ਸੱਚੀ ਜਾਣੀ ਵੇ। ਏਨਾ ਸੁੱਟ ਦੇਣੀ ਆ, ਏਨਾ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਏਨਾ ਸੁੱਟ ਦੇਣੀ ਆ,
ਏਨਾ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਸੁੱਟ ਦੇਣੀ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ,
ਏਨਾ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਏਨਾ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ,
ਏਨਾ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਏਨਾ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ।
ਮੈਂ ਤਾਂ ਸੁਣਿਆ ਤੈਨੂੰ ਸੱਪ ਵੀ ਛਾਵਾਂ ਕਰਦੇ ਨੇ, ਮੈਂ ਤਾਂ ਸੁਣਿਆ ਤੈਨੂੰ ਸੱਪ ਵੀ ਛਾਵਾਂ ਕਰਦੇ ਨੇ,
ਮੈਂ ਤਾਂ ਸੁਣਿਆ ਤੈਨੂੰ ਸੱਪ ਵੀ ਛਾਵਾਂ ਕਰਦੇ ਨੇ, ਮੈਂ ਤਾਂ ਸੁਣਿਆ ਤੈਨੂੰ ਸੱਪ ਵੀ ਛਾਵਾਂ ਕਰਦੇ ਨੇ।
ਇਹ ਤੇਰਾ ਸੋਹਣਾ ਮੁਖੜਾ ਵੇਖ ਕੇ ਉਹ ਤਾਂ ਹੱਸਦੇ ਨੇ, ਤੇਰਾ ਸੋਹਣਾ ਮੁਖੜਾ ਵੇਖ ਕੇ ਉਹ ਤਾਂ ਹੱਸਦੇ ਨੇ,
ਤੇਰਾ ਸੋਹਣਾ ਮੁਖੜਾ ਵੇਖ ਕੇ ਉਹ ਤਾਂ ਹੱਸਦੇ ਨੇ, ਤੇਰਾ ਸੋਹਣਾ ਮੁਖੜਾ ਵੇਖ ਕੇ ਉਹ ਤਾਂ ਹੱਸਦੇ ਨੇ।
ਵੇ ਮੰਜਾ ਕੰਧ ਦੇ ਲਾਗੋਂ ਹਟਾ ਲੈ ਵੇ, ਤੂੰ ਆਪਣੀ ਜਾਨ ਬਚਾ ਲੈ। ਮੰਦਾ ਮੰਜਾ ਕੰਧ ਦੇ ਲਾਗੋਂ ਹਟਾ ਲਾ ਵੇ, ਤੂੰ ਆਪਣੀ ਜਾਨ ਬਚਾ ਲੈ। ਗੱਲ ਤੂੰ ਸੱਚੀ ਜਾਣੀ ਵੇ, ਨਾ ਸੁੱਟ ਦੇਣੀ ਆ, ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ।
ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ।
ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ।
ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ, ਇਹਨਾਂ ਸੁੱਟ ਦੇਣੀ ਆ ਤੇਰੇ ਉੱਤੇ ਕੰਧ ਪੁਰਾਣੀ ਵੇ, ਨਾ ਸੁੱਟ ਦੇਣੀ ਆ।